ਪੰਜਾਬ ਸਰਕਾਰ ਦੇ ਵੱਲੋਂ ਵੱਡੇ ਆਰਡਰ ਦਿੱਤੇ ਗਏ ਨੇ ਤੇ ਸੋਲਾਂ ਤੇ ਸਤਾਰਾਂ ਤਰੀਕ ਦੀ ਸਕੂਲਾਂ ਦੇ ਵਿੱਚ ਛੁੱਟੀ ਕਰ ਦਿੱਤੀ ਹੈ। ਤੇ ਦੱਸ ਦਈਏ ਕਿ ਰੈਲੀ ਨੂੰ ਲੈ ਕੇ ਛੁੱਟੀ ਕੀਤੀ ਗਈ ਹੈ ਤੇ ਜਿਸ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੇ ਹੁਣ ਟਵੀਟ ਕੀਤਾ ਹੈ ਤੇ ਜਿਸ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਤੇ ਕੁਝ ਨਿਸ਼ਾਨੇ ਸਾਧੇ ਨੇ ਅਤੇ ਉਹਨਾਂ ਨੇ ਲਿਖਿਆ ਹੈ ਕਿ ਪੰਜਾਬ ਸਰਕਾਰ ਦੇ ਦੋ ਆਰਡਰ। ਪਹਿਲੇ ਆਰਡਰ, ਸਾਰੇ ਸਰਕਾਰੀ ਸਕੂਲਾਂ 'ਚ ਸੋਲਾਂ ਤਰੀਕ ਨੂੰ ਮਾਪੇ ਅਧਿਆਪਕ ਮਿਲਣੀ ਮੈਗਾ ਪੀਟੀਐਮ ਰੱਖੀ ਜਾਵੇਗੀ ਤੇ ਦੂਜਾ ਆਰਡਰ, ਸੋਲਾਂ ਬਾਰਾਂ ਦੋ ਹਜ਼ਾਰ ਤੇਈ ਨੂੰ ਬਠਿੰਡੇ ਦੇ ਛੇ ਸਕੂਲਾਂ 'ਚ ਛੁੱਟੀ ਕਰ ਦਿੱਤੀ ਜਾਵੇਗੀ ਤਾਂ ਜੋ ਸੀਐਮ ਸਾਹਿਬ ਦੀ ਸਿਕਿਉਰਿਟੀ ਉੱਥੇ ਠਹਿਰ ਸਕੇ, ਕਿਉਂਕਿ ਮਹਾਰਾਜਾ ਸਤੌਜ ਦੀ ਸਤਾਰਾਂ ਨੂੰ ਰੈਲੀ ਹੈ। ਇੱਕ ਪਾਸੇ ਤਾਂ ਸੀਐਮ ਸਾਹਿਬ ਬੱਚਿਆਂ ਨੂੰ ਫੋਟੋਆਂ ਕਰਾ ਕੇ ਡਰਾਮੇ ਕਰਦੇ ਹਨ ਤੇ ਦੂਜੇ ਪਾਸੇ ਸਕੂਲਾਂ 'ਚ ਆਪਣੀ ਰੈਲੀਆਂ ਲਈ ਛੁੱਟੀਆਂ। ਭਗਵੰਤ ਮਾਨ, ਕੀ ਇਹ ਹੈ ਦਿੱਲੀ ਮਾਡਲ? ਦੱਸ ਦਈਏ ਕਿ ਇਹ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਪੋਸਟ ਆ ਜਿਹੜੀ ਸਾਂਝੀ ਕੀਤੀ ਗਈ ਹੈ ਤੇ ਜਿਸ ਦੇ ਵਿੱਚ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਨਿਸ਼ਾਨੇ ਸਾਧੇ ਨੇ, ਕਿਉਂਕਿ ਸਤਾਰਾਂ ਤਰੀਕ ਨੂੰ ਜਿਹੜੇ ਆਮ ਆਦਮੀ ਪਾਰਟੀ ਦੀ ਰੈਲੀ ਹੈ ਜਿਹੜੀ ਬਠਿੰਡੇ ਦੇ ਵਿੱਚ ਹੋਣ ਜਾ ਰਹੀ ਹੈ ਤੇ ਜਿਸ ਦੇ ਵਿੱਚ ਸਕੂਲ ਨੂੰ ਛੁੱਟੀ ਦਾ ਐਲਾਨ ਹੈ ਜਿਹੜਾ ਕੀਤਾ ਹੈ। ਤੇ ਉੱਥੇ ਹੀ ਹੁਣ ਬਿਕਰਮ ਸਿੰਘ ਮਜੀਠੀਆ ਨੇ ਸਵਾਲ ਕੀਤੇ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਕਿਉਂ ਡਰਾਮੇ ਰਚੇ ਜਾ ਰਹੇ ਹਨ, ਕਿਉਂ ਫੋਟੋ ਜਿਹੜੀਆਂ ਖਿਚਾਈਆਂ ਜਾ ਰਹੀਆਂ ਹਨ, ਤੇ ਜਿਸ ਦੇ ਵਿੱਚ ਹੁਣ ਮੁੱਖ ਮੰਤਰੀ ਭਗਵੰਤ ਮਾਨ ਤੇ ਫਿਰ ਸਵਾਲ ਹੈ ਜਿਹੜੇ ਬਿਕਰਮ ਸਿੰਘ ਮਜੀਠੀਆ ਨੇ ਕੀਤੇ ਨੇ। ਸੋਲਾਂ ਤਰੀਕ ਨੂੰ ਮਾਪੇ ਅਧਿਆਪਕ ਮਿਲਣੀ ਮੈਗਾ ਪੀਟੀਐਮ ਰੱਖੀ ਜਾਵੇਗੀ ਤੇ ਦੂਜਾ ਆਰਡਰ, ਸੋਲਾਂ ਬਾਰਾਂ ਦੋ ਹਜ਼ਾਰ ਤੇਈ ਨੂੰ ਬਠਿੰਡੇ ਦੇ ਛੇ ਸਕੂਲਾਂ 'ਚ ਛੁੱਟੀ ਕਰ ਦਿੱਤੀ ਜਾਵੇਗੀ ਤਾਂ ਜੋ ਸੀਐਮ ਸਾਹਿਬ ਦੀ ਸਿਕਿਉਰਿਟੀ ਉੱਥੇ ਠਹਿਰ ਸਕੇ, ਕਿਉਂਕਿ ਮਹਾਰਾਜਾ ਸਤੌਜ ਦੀ ਸਤਾਰਾਂ ਨੂੰ ਰੈਲੀ ਹੈ। ਇੱਕ ਪਾਸੇ ਤਾਂ ਸੀਐਮ ਸਾਹਿਬ ਬੱਚਿਆਂ ਨੂੰ ਫੋਟੋਆਂ ਕਰਾ ਕੇ ਡਰਾਮੇ ਕਰਦੇ ਹਨ ਤੇ ਦੂਜੇ ਪਾਸੇ ਸਕੂਲਾਂ 'ਚ ਆਪਣੀ ਰੈਲੀਆਂ ਲਈ ਛੁੱਟੀਆਂ। ਭਗਵੰਤ ਮਾਨ, ਕੀ ਇਹ ਹੈ ਦਿੱਲੀ ਮਾਡਲ? ਦੱਸ ਦਈਏ ਕਿ ਇਹ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਪੋਸਟ ਆ ਜਿਹੜੀ ਸਾਂਝੀ ਕੀਤੀ ਗਈ ਹੈ ਤੇ ਜਿਸ ਦੇ ਵਿੱਚ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਨਿਸ਼ਾਨੇ ਸਾਧੇ ਨੇ, ਕਿਉਂਕਿ ਸਤਾਰਾਂ ਤਰੀਕ ਨੂੰ ਜਿਹੜੇ ਆਮ ਆਦਮੀ ਪਾਰਟੀ ਦੀ ਰੈਲੀ ਹੈ ਜਿਹੜੀ ਬਠਿੰਡੇ ਦੇ ਵਿੱਚ ਹੋਣ ਜਾ ਰਹੀ ਹੈ ਤੇ ਜਿਸ ਦੇ ਵਿੱਚ ਸਕੂਲ ਨੂੰ ਛੁੱਟੀ ਦਾ ਐਲਾਨ ਹੈ ਜਿਹੜਾ ਕੀਤਾ ਹੈ। ਤੇ ਉੱਥੇ ਹੀ ਹੁਣ ਬਿਕਰਮ ਸਿੰਘ ਮਜੀਠੀਆ ਨੇ ਸਵਾਲ ਕੀਤੇ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਕਿਉਂ ਡਰਾਮੇ ਰਚੇ ਜਾ ਰਹੇ ਹਨ, ਕਿਉਂ ਫੋਟੋ ਜਿਹੜੀਆਂ ਖਿਚਾਈਆਂ ਜਾ ਰਹੀਆਂ ਹਨ, ਤੇ ਜਿਸ ਦੇ ਵਿੱਚ ਹੁਣ ਮੁੱਖ ਮੰਤਰੀ ਭਗਵੰਤ ਮਾਨ ਤੇ ਫਿਰ ਸਵਾਲ ਹੈ ਜਿਹੜੇ ਬਿਕਰਮ ਸਿੰਘ ਮਜੀਠੀਆ ਨੇ ਕੀਤੇ ਨੇ। ਸੋਲਾਂ ਤਰੀਕ ਨੂੰ ਮਾਪੇ ਅਧਿਆਪਕ ਮਿਲਣੀ ਮੈਗਾ ਪੀਟੀਐਮ ਰੱਖੀ ਜਾਵੇਗੀ ਤੇ ਦੂਜਾ ਆਰਡਰ, ਸੋਲਾਂ ਬਾਰਾਂ ਦੋ ਹਜ਼ਾਰ ਤੇਈ ਨੂੰ ਬਠਿੰਡੇ ਦੇ ਛੇ ਸਕੂਲਾਂ 'ਚ ਛੁੱਟੀ ਕਰ ਦਿੱਤੀ ਜਾਵੇਗੀ ਤਾਂ ਜੋ ਸੀਐਮ ਸਾਹਿਬ ਦੀ ਸਿਕਿਉਰਿਟੀ ਉੱਥੇ ਠਹਿਰ ਸਕੇ, ਕਿਉਂਕਿ ਮਹਾਰਾਜਾ ਸਤੌਜ ਦੀ ਸਤਾਰਾਂ ਨੂੰ ਰੈਲੀ ਹੈ। ਇੱਕ ਪਾਸੇ ਤਾਂ ਸੀਐਮ ਸਾਹਿਬ ਬੱਚਿਆਂ ਨੂੰ ਫੋਟੋਆਂ ਕਰਾ ਕੇ ਡਰਾਮੇ ਕਰਦੇ ਹਨ ਤੇ ਦੂਜੇ ਪਾਸੇ ਸਕੂਲਾਂ 'ਚ ਆਪਣੀ ਰੈਲੀਆਂ ਲਈ ਛੁੱਟੀਆਂ।
ਭਗਵੰਤ ਮਾਨ, ਕੀ ਇਹ ਹੈ ਦਿੱਲੀ ਮਾਡਲ? ਦੱਸ ਦਈਏ ਕਿ ਇਹ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਪੋਸਟ ਆ ਜਿਹੜੀ ਸਾਂਝੀ ਕੀਤੀ ਗਈ ਹੈ ਤੇ ਜਿਸ ਦੇ ਵਿੱਚ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਨਿਸ਼ਾਨੇ ਸਾਧੇ ਨੇ, ਕਿਉਂਕਿ ਸਤਾਰਾਂ ਤਰੀਕ ਨੂੰ ਜਿਹੜੇ ਆਮ ਆਦਮੀ ਪਾਰਟੀ ਦੀ ਰੈਲੀ ਹੈ ਜਿਹੜੀ ਬਠਿੰਡੇ ਦੇ ਵਿੱਚ ਹੋਣ ਜਾ ਰਹੀ ਹੈ ਤੇ ਜਿਸ ਦੇ ਵਿੱਚ ਸਕੂਲ ਨੂੰ ਛੁੱਟੀ ਦਾ ਐਲਾਨ ਹੈ ਜਿਹੜਾ ਕੀਤਾ ਹੈ। ਤੇ ਉੱਥੇ ਹੀ ਹੁਣ ਬਿਕਰਮ ਸਿੰਘ ਮਜੀਠੀਆ ਨੇ ਸਵਾਲ ਕੀਤੇ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਕਿਉਂ ਡਰਾਮੇ ਰਚੇ ਜਾ ਰਹੇ ਹਨ, ਕਿਉਂ ਫੋਟੋ ਜਿਹੜੀਆਂ ਖਿਚਾਈਆਂ ਜਾ ਰਹੀਆਂ ਹਨ, ਤੇ ਜਿਸ ਦੇ ਵਿੱਚ ਹੁਣ ਮੁੱਖ ਮੰਤਰੀ ਭਗਵੰਤ ਮਾਨ ਤੇ ਫਿਰ ਸਵਾਲ ਹੈ ਜਿਹੜੇ ਬਿਕਰਮ ਸਿੰਘ ਮਜੀਠੀਆ ਨੇ ਕੀਤੇ ਨੇ।